ਪਿਆਰੇ ਪੰਜਾਬੀਓ ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਇਹ ਗੈਰ ਪੰਜਾਬੀਆਂ ਦੀ ਸਰਕਾਰ ਇਹ ਮਸ਼ਹੂਰੀਆਂ ਵਾਲੀ ਸਰਕਾਰ ਅਗਲਾ ਹਫਤਾ ਨੀ ਪੱਥਰ ਰੱਖਣੇ ਫੋਟੋ ਆਫਸ ਕਰਨੇ ਪਬਲਿਸਿਟੀ ਕਰਨੀ ਇਹਦਾ ਹਫਤਾ ਮਨਾ ਰਹੀ ਹੈ ਤਕਰੀਬਨ 20000 ਤੋਂ ਵੱਧ ਨੀ ਪੱਥਰ ਰੱਖੇ ਗਏ ਕਈ ਕਈ ਸਕੂਲਾਂ ਦੇ ਵਿੱਚ ਸੱਤ ਤੋਂ ਅੱਠ ਨਹੀਂ ਪੱਥਰ ਨੇ ਕੋਈ ਬਾਥਰੂਮ ਦਾ ਕੋਈ ਬਾਹਰਲੀ ਗੰਧ ਦਾ ਕੋਈ ਦਰਵਾਜ਼ੇ ਦਾ ਕੋ ਬੂਏ ਦਾ ਕੋ ਖਿੜਕੀ ਦਾ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਿਹੜਾ ਫੋਟੋ ਆਫ ਇਹ ਇੱਕ ਕਲਾਸਰੂਮਸ ਨਾਲੋਂ ਤੇ ਸਕੂਲਾਂ ਨਾਲੋਂ ਵੱਧ ਚਮਕ ਰਿਹਾ ਹੈ ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ ਕੇਜਰੀਵਾਲ ਸਾਹਿਬ ਲੋਕ ਪਰੇਸ਼ਾਨ ਤੇ ਤੰਗ ਹੋ ਚੁੱਕੇ ਨੌਜਵਾਨ ਬੱਚਿਆਂ ਨੂੰ ਪੰਜਾਬ ਦੇਆਂ ਨੂੰ ਨੀ ਪੱਥਰ ਮਸ਼ਹੂਰੀਆਂ ਫੋਟੋ ਆਫ ਇਡਰਾਮਾ ਨਹੀਂ ਚਾਹੀਦਾ ਪੰਜਾਬ ਦੇ ਬੱਚਿਆਂ ਨੂੰ ਹਰ ਸਕੂਲ ਦੇ ਵਿੱਚ ਪ੍ਰਿੰਸੀਪਲਸ ਦੀ ਲੋੜ ਹੈ ਹੈਡਮਾਸਟਰਸ ਦੀ ਲੋੜ ਹੈ ਮਾਸਟਰਾਂ ਦੀ ਲੋੜ ਹੈ ਟੈਕਸਟ ਬੁਕਸ ਦੀ ਲੋੜ ਹੈ ਇਸ ਡਰਾਮੇ ਦੀ ਲੋੜ ਨਹੀਂ ਕਿਰਪਾ ਕਰਕੇ ਇਹ ਜਿਹੜੀ ਚੀਫ ਪਬਲਿਸਿਟੀ ਹੈ ਹੱਥ ਜੋੜ ਕੇ ਬੇਨਤੀ ਹੈ ਲੋਕਾਂ ਨੂੰ ਬਹੁਤ ਬੇਵਕੂਫ ਬਣਾ ਲਿਆ ਬਜ਼ੁਰਗਾਂ ਨੂੰ ਬੇਵਕੂਫ ਬਣਾਇਆ ਸਾਡੀਆਂ ਪੈਣਾਂ ਨੂੰ ਬੇਵਕੂਫ ਬਣਾਇਆ ਸਾਡੇ ਨੌਜਵਾਨ ਬੱਚਿਆਂ ਨੂੰ ਵੀ ਹੁਣ ਤੁਸੀਂ ਗੁੰਮਰਾਹ ਕਰਨ ਲੱਗੇ ਕਦੀ ਉਹਨਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਖੜਦੇ ਹੋ ਪਰਕਰਮਾ 'ਚ ਖੜੇ ਕਰਦੇ ਹੋ ਨਸ਼ੇ ਦੇ ਖਿਲਾਫ ਉਹਨਾਂ ਕੋ ਸੌਂਹ ਖਵਾਂਦੇ ਹੋ ਕਦੀ ਐਨਸੀਸੀ ਦੇ ਕੈਂਡੀਡੇਟਸ ਨੂੰ ਤੁਸੀਂ ਲੁਧਿਆਣੇ ਲੈ ਕੇ ਸੌਂਹ ਖਵਾਂਦੇ ਹੋ ਖੁਦ ਤੁਸੀਂ ਅਮਲ ਨਹੀਂ ਕਰਦੇ ਨਾ ਤੁਸੀਂ ਅਮਲ ਕਰਦੇ ਹੋ ਨਾ ਤੁਹਾਡੇ ਮੁੱਖ ਮੰਤਰੀ ਸਾਹਿਬ ਅਮਲ ਕਰਦੇ ਨੇ ਹੁਣ ਇਹ ਨਵਾਂ ਹਫਤਾ ਡਰਾਮਿਆਂ ਦਾ ਰਚਾ ਦਿੱਤਾ ਹੈ ਰਹਾ ਨਹੀਂ ਹੋਏਗੀ ਕੋਈ 44% ਤੇ ਤੁਹਾਡੇ ਸਕੂਲਾਂ 'ਚ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਪ੍ਰਿੰਸੀਪਲ ਹੈ ਨਹੀਂ 42% ਤੁਹਾਡੇ 10ਵੀਂ ਦੇ ਸਕੂਲਾਂ ਦੇ ਵਿੱਚ ਹੈਡਮਾਸਟਰ ਹੈ ਨਹੀਂ ਹਜ਼ਾਰਾਂ ਦੀ ਤعداد ਦੇ ਵਿੱਚ ਤੁਹਾਡੇ ਕੋਲ ਮਾਸਟਰ ਹੈ ਨਹੀਂ ਤੁਹਾਨੂੰ ਕੋ ਲਾਇਬ੍ਰੇਰੀਆਂ ਹੈ ਨਹੀਂ ਤੁਹਾਡੇ ਕੋ ਇਨਫਰਾਸਟ੍ਰਕਚਰ ਹੈ ਨਹੀਂ ਤਾਦੇ ਕੋ ਟੈਕਸਟ ਬੁੱਕਸ ਹੈ ਨਹੀਂ ਗਰੀਬ ਬੱਚਿਆਂ ਦੇ ਵੰਨਵਾਸੇ ਡੈਸਕ ਹੈ ਨਹੀਂ ਉਹਨਾਂ ਵਾਸੇ ਯੂਨੀਫਾਰਮਸ ਹੈ ਨਹੀਂ ਸਟੈਂਡਰਡ ਉਹਨਾਂ ਨੂੰ ਦੁਪਹਿਰ ਦਾ ਖਾਣਾ ਮਿਲਦਾ ਮਿਡੇ ਮੀਲ ਮਿਲਦੇ ਨੇ ਉਥੇ ਕੁਆਲਿਟੀ ਸੁਧਾਰਨ ਦਾ ਕਦੀ ਧਿਆਨ ਨਹੀਂ ਕੀਤਾ ਇਹ ਜਿਹੜਾ ਤੁਸੀਂ ਫੇਰ ਹਫਤਾ ਬਣਾਉਣ ਲੱਗੇ ਹੋ ਇਹਦੇ 'ਚ ਤਕਰੀਬਨ 20 ਤੋਂ 25 ਕਰੋੜ ਰੁਪਇਆ ਖਰਚਾ ਹੈ ਇਹਦੇ ਇਹੀ ਯੂਨੀਫਾਰਮਸ ਦੇ ਵਿੱਚ ਇਹੀ ਕਿਤਾਬਾਂ ਦੇ ਵਿੱਚ ਇਹੀ ਸਕੂਲਾਂ ਦਾ ਇਨਫਰਾਸਟ੍ਰਕਚਰ ਦੇਣ ਦੇ ਵਿੱਚ ਇਹੀ ਮਾਸਟਰ ਦੇਣ ਦੇ ਵਿੱਚ ਤੁਸੀਂ ਖਰਚਾ ਕਰਦੇ ਤੇ ਪੰਜਾਬ ਦੀ ਕੋਈ ਬਿਹਤਰੀ ਨਹੀਂ ਸੋ ਕਿਰਪਾ ਕਰਕੇ ਹੱਥ ਜੋੜ ਕੇ ਅਸੀਂ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਬਹੁਤ ਬੇਵਕੂਫ ਬਣਾ ਰਹੇ ਆ ਤੁਸੀਂ ਪੰਜਾਬ ਤੇ ਕਿਰਪਾ ਕਰੋ ਤਰਸ ਕਰੋ ਪੰਜਾਬ ਤੇ ਮੈਂ ਇਨੀ ਹੀ ਗੱਲ ਪੰਜਾਬ ਵਾਸੀਆਂ ਨੂੰ ਸਮਝਾਉਣਾ ਚਾਹਨਾ ਕਿ ਆ ਨਵਾਂ ਡਰਾਮਾ ਹੁਣੇ ਰਚਾਨ ਲੱਗੇ ਜੇ ਅਗਲਾ ਹਫਤਾ ਇਹ ਮਸ਼ਹੂਰੀਆਂ ਦੀ ਸਰਕਾਰ ਨੇ ਦੇ ਨੀ ਪੱਥਰਾਂ ਤੇ ਤੇ ਫੋਟੋਆਂ ਤੇ ਟਾਈਮ ਲਗਾ ਕੇ ਲੋਕਾਂ ਦਾ ਇੱਕ ਵਾਰ ਫਿਰ ਬੇਫਕੂ ਬਣਾਣਾ ਚਾਹੁੰਦੇ ਨੇ ਮੈਂ ਆਪਣਾ ਫਰਜ਼ ਸਮਝੇ ਵਿਰੋਧੀ ਤੇ ਪਤਾ ਲੀਡਰ ਹੋਣ ਦਾ ਕਿ ਇਹਨਾਂ ਦੇ ਸਾਰੇ ਡਰਾਮੇ ਤੁਹਾਡੇ ਸਾਹਮਣੇ ਇਹਨਾਂ ਦਾ ਪਰਦਾ ਫਾਸ਼ ਕਰੀਏ ਸੋ ਥੈਟ ਪੰਜਾਬ ਦੇ ਲੋਕ ਇਹਨਾਂ ਗੈਰ ਪੰਜਾਬੀ ਲੀਡਰਾਂ ਨੂੰ ਜਿਹੜੇ ਪੰਜਾਬ ਚ ਆ ਕੇ ਕਾਬਜ਼ ਹੋ ਕੇ ਪੰਜਾਬ ਨੂੰ ਬੇਦਰਦੀ ਨਾਲ ਲੁੱਟ ਰਹੇ ਨੇ ਇਹਨਾਂ ਤੋਂ ਅਸੀਂ ਮੁਤਾਕ ਰਹਿ ਸਕੀਏ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਪਰ ਰਵਿੰਦਰਜੀ ਕਾ ਖਾਲਸਾ ਵੈਰੀਕ